ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚੋਂ ਜਾਣਕਾਰੀ ਮਿਲੀ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਨੇ ਅਚਨਚੇਤ ਛਾਪਾ ਮਾਰਿਆ ਅਤੇ ਉੱਥੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਚਾਨਕ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅਚਨਚੇਤ ਚੈਕਿੰਗ ਵਾਸਤੇ ਆਏ। ਇਸ ਚੈਕਿੰਗ ਦੇ ਦੌਰਾਨ ਹਸਪਤਾਲ ਦੇ ਵਿੱਚ ਸਾਰਾ ਸਟਾਫ ਮੌਜੂਦ ਮਿਲਿਆ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਾਰੇ ਹੀ ਮਰੀਜ਼ਾਂ ਨੇ ਦੱਸਿਆ ਕਿ ਉੱਥੇ ਡਾਕਟਰ ਉਹਨਾਂ ਨੂੰ ਚੈੱਕ ਕਰ ਰਹੇ ਹੈ ਤੇ ਮੈਂ ਖੁਦ ਵੀ ਜਾ ਕੇ ਇਹ ਗੱਲ ਚੈੱਕ ਕੀਤੀ ਹੈ। ਮੈਂ ਪੰਜਾਬ ਭਰ ਦੇ ਹਸਪਤਾਲਾਂ ਦੇ ਵਿੱਚ ਜਾ ਰਿਹਾ, ਮਰੀਜ਼ਾਂ ਨੂੰ ਦਵਾਈਆਂ ਵੀ ਹਸਪਤਾਲਾਂ ਦੇ ਅੰਦਰੋਂ ਮਿਲ ਰਹੀਆਂ ਨੇ, ਪਰ ਸੌ ਫੀਸਦੀ ਦਵਾਈਆਂ ਅੰਦਰੋਂ ਹਾਲੇ ਵੀ ਨਹੀਂ ਮਿਲ ਰਹੀਆਂ। ਅਸੀਂ ਸੌ ਫੀਸਦੀ ਦਵਾਈਆਂ ਭਾਵ ਸਾਰੀਆਂ ਦਵਾਈਆਂ ਅੰਦਰੋਂ ਦੇਣ ਦਾ ਮਕਸਦ ਪੂਰਾ ਕਰਾਂਗੇ ਅਤੇ ਫ੍ਰੀ ਦਵਾਈਆਂ ਮੁਹੱਈਆ ਕਰਵਾਵਾਂਗੇ। ਜੇ ਸਾਨੂੰ ਲੋੜ ਪਈ ਤਾਂ ਮਰੀਜ਼ਾਂ ਨੂੰ ਡਾਕਟਰ ਆਪ ਦਵਾਈਆਂ ਖਰੀਦ ਕੇ ਦੇਣਗੇ। ਜਿਹੜਾ ਮਰੀਜ਼ ਹੋਵੇਗਾ ਉਹ ਆਪ ਦਵਾਈ ਖਰੀਦਣ ਨਹੀਂ ਜਾਵੇਗਾ। ਪੰਜਾਬ ਭਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਡਾਕਟਰ ਅਤੇ ਸਟਾਫ ਦੀ ਭਰਤੀ ਦੇ ਲਈ ਕੈਬਨਿਟ ਦੇ ਵਿੱਚ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਜਲਦ ਹੀ ਦੋ ਢਾਈ ਮਹੀਨਿਆਂ ਦੇ ਵਿੱਚ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਡਾਕਟਰ ਬਲਵੀਰ ਸਿੰਘ ਦਾ ਵੱਡਾ ਬਿਆਨ ਇਹ ਹੈ ਕਿ ਪੰਜਾਬ ਭਰ ਦੇ ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ, ਜੋ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨੇ, ਉਹਨਾਂ ਵਿੱਚ ਵੀ ਜਲਦੀ ਮੁਹੱਲਾ ਕਲੀਨਿਕ ਪੈਟਰਨ ਤੇ ਭਰਤੀ ਕਰਕੇ ਪਿੰਡ ਵਾਸੀਆਂ ਦੀ ਸਹੂਲਤ ਵਾਸਤੇ ਦਵਾਈਆਂ, ਹਰੇਕ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਇਆ ਕਰਨਗੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਭਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਦੇ ਵਾਸਤੇ ਵਚਨਬੱਧ ਹੈ।
ਮੇਰਾ ਮਕਸਦ ਹੈ ਜੀ ਸਾਰੇ ਹਸਪਤਾਲ ਨੂੰ ਵਿਜ਼ਿਟ ਕਰਕੇ ਜਿਵੇਂ ਸੈਂਟਰ ਹੈ ਇਹਨੂੰ ਸ਼ੁਰੂ ਕਰਨਾ ਔਰ ਮਰੀਜ਼ਾਂ ਨੂੰ ਸਾਰੀ ਸੁਵਿਧਾ ਮਿਲ ਰਹੀ ਹੈ, ਡਾਕਟਰਸ ਵੀ ਦੇਖ ਰਹੇ, ਸਾਰੇ ਪੇਸ਼ੈਂਟ ਦੇਖ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਦਵਾਈਆਂ ਮਿਲ ਰਹੀਆਂ ਮਰੀਜ਼ਾਂ ਨੂੰ, ਲੇਕਿਨ ਸੌ ਪਰਸੈਂਟ ਨਹੀਂ ਮਿਲ ਰਹੀਆਂ। ਸੌ ਪਰਸੈਂਟ ਦਵਾਈ ਹਸਪਤਾਲਾਂ ਤੋਂ ਦੇਣੀ ਹੈ ਔਰ ਫ੍ਰੀ ਦੇਣੀ ਹੈ। ਜੇ ਲੋੜ ਪੈਗੀ ਤਾਂ ਡਾਕਟਰ ਖਰੀਦ ਕੇ ਦੇਣਗੇ, ਐਸ ਐਮ ਓ ਸਾਡੇ ਨਾਲ ਖੜ੍ਹੇ ਆ, ਐਸ ਐਮ ਓ ਖਰੀਦ ਕੇ ਦੇਣਗੇ, ਪੇਸ਼ੈਂਟ ਦਵਾਈ ਖਰੀਦਣ ਨਹੀਂ ਜਾਏਗਾ।
ਤੇ ਸਰ, ਸਟਾਫ ਦੀ ਬਹੁਤ ਘਾਟ ਹੈ ਜੀ ਪਿਛਲੇ ਲੰਬੇ ਸਮੇਂ ਤੋਂ।
ਹਾਂ, ਉਹ ਸਟਾਫ ਦੀ ਭਰਤੀ ਚੱਲ ਰਹੀ ਹੈ ਜੀ, ਡਾਕਟਰ ਭਰਤੀ ਕੀਤੇ ਆ। ਹੁਣ ਜਿਹੜੇ ਪੈਰਾਮੈਡਿਕਸ ਦੀ ਵੀ ਕੈਬਨਿਟ ਨੇ ਜਿਹੜੀ ਹੁਣ ਪਰਸੋਂ ਹੋਈ ਹੈ ਨਾ ਕੈਬਨਿਟ, ਉਹਨੇ ਕਲੀਅਰ ਕਰਤੀ ਹੈ ਜੀ ਅਤੇ ਉਹ ਨਵੀਂ ਭਰਤੀ ਸ਼ੁਰੂ ਹੋ ਰਹੀ ਆ ਵੀ ਮਤਲਬ ਡੇਢ ਦੋ ਮਹੀਨੇ 'ਚ ਨਵੇਂ ਸਟਾਫ ਵੀ ਆ ਜਾਣਗੇ ਸਾਰੇ।
ਇਹ ਸਾਰਾ ਬਿਲਡਿੰਗ ਨੂੰ ਵੀ ਬੜੀ ਦੇਰ ਹੋ ਗਈ ਜੀ ਤਿਆਰ ਹੋਈ ਨੂੰ।
ਹਾਂ, ਇਹ ਇਹ ਹੁਣ ਸਾਰਾ ਇਹਦਾ ਬਿਜਲੀ ਦਾ ਇਸ਼ੂ ਸੀਗਾ ਜੀ, ਸੌਰਟ ਆਊਟ ਹੋ ਗਿਆ। ਇਹਦੇ ਵਿੱਚ ਵੀ ਹੁਣ ਸ਼ਿਫਟ ਕਰਾਂਗੇ, ਇਹਦੇ ਵਿੱਚ ਬਾਕੀ ਮੈਂ ਸਮਾਨ ਵੀ ਭੇਜਾਂਗਾ, ਨਵੇਂ ਬੈੱਡਸ ਵਗੈਰਾ ਸਾਰੇ, ਆਪਰੇਸ਼ਨ ਥੀਏਟਰ ਦਾ ਸਮਾਨ ਸਾਰਾ ਭੇਜਾਂਗੇ ਔਰ ਇਹਨੂੰ ਜਲਦੀ ਸ਼ੁਰੂ ਕਰਾਂਗੇ ਦੋ ਤਿੰਨ ਮਹੀਨੇ 'ਚ।
ਤੇ ਮੁਹੱਲਾ ਕਲੀਨਿਕਸ ਦਾ ਸਰ ਹੁਣ ਕੀ ਸਟੇਟਸ ਹੈ ਵੀ ਹੋਰ ਵੱਧ ਰਹੀਆਂ ਨੇ?
ਮੁਹੱਲਾ ਕਲੀਨਿਕ ਅੱਠ ਸੌ ਇਕਿਆਸੀ ਹੈ ਜੀ। ਹੁਣ ਸਾਡੀ ਪਹਿਲੀ ਕੋਸ਼ਿਸ਼ ਹੈ ਕਿ ਜਿਹੜੇ ਜਿਹੜੇ ਰੂਰਲ ਡਿਸਪੈਂਸਰੀਜ਼ ਆ ਨਾ ਜੀ, ਪੰਜ ਸੌ ਸਾਢੇ ਪੰਜ ਸੌ ਦੇ ਕਰੀਬ ਹੈ, ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਜਿਹੜਾ ਸਟਾਫ ਭਰਤੀ ਕਰਕੇ ਅਤੇ ਉਹਨਾਂ ਨੂੰ ਜਿਹੜੀ ਹੈਗੀ ਹੈ ਦਵਾਈ ਔਰ ਉਹਨਾਂ ਨੂੰ ਸਾਰੇ ਉਹਨਾਂ ਦੇ ਡਾਇਗਨੋਸਟਿਕ ਟੈਸਟ ਉੱਥੇ ਹੋਣ ਲੱਗ ਗਏ। ਅੱਸੀ ਦਵਾਈਆਂ, ਅਠੱਤੀ ਟੈਸਟ ਉੱਥੇ ਵੀ ਹੋਣ ਲੱਗ ਜਾਣਗੇ, ਸਾਢੇ ਪੰਜ ਸੌ ਹੋਰ ਐਡ ਹੋ ਜਾਣਗੀਆਂ। ਅਤੇ ਉਹ ਜਿਹੜਾ ਸਟਾਫ ਹੋਏਗਾ ਉਹਨਾਂ ਨੂੰ ਅਸੀਂ ਜਿਵੇਂ ਨਾਭੇ ਦਾ ਹਸਪਤਾਲ ਹੈ, ਭਾਦਸੋਂ ਦਾ ਹਸਪਤਾਲ ਹੈ, ਇਹਨਾਂ ਜਿਹੜੇ ਨੇੜੇ ਦੇ ਹਸਪਤਾਲ ਉੱਥੇ ਉਹਨਾਂ ਨੂੰ ਲਗਾ ਕੇ ਉੱਥੇ ਵੀ ਸਰਵਿਸਿਜ਼ ਬਿਹਤਰ ਹੋਣਗੀਆਂ, ਸਟਾਫ ਪੂਰਾ ਹੋ ਜਾਏਗਾ।
ਇਸ ਮੌਕੇ ਨਾਭਾ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਵੀਨੂ ਗੋਲ ਨੇ ਕਿਹਾ ਕਿ ਅਚਨਚੇਤ ਨਾਭਾ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਮੰਤਰੀ ਦੇ ਵੱਲੋਂ ਚੈਕਿੰਗ ਕੀਤੀ ਗਈ। ਇਸ ਮੌਕੇ ਨਾਭਾ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਵੀਨੂ ਗੋਲ ਨੇ ਕਿਹਾ ਕਿ ਅਚਨਚੇਤ ਸਰਕਾਰੀ ਹਸਪਤਾਲ ਦੇ ਵਿੱਚ ਸਿਹਤ ਮੰਤਰੀ ਵੱਲੋਂ ਚੈਕਿੰਗ ਕੀਤੀ ਗਈ ਅਤੇ ਉਸ ਮੌਕੇ ਤੇ ਸਾਰਾ ਸਟਾਫ ਮੌਜੂਦ ਪਾਇਆ ਗਿਆ।
ਮਿਨਿਸਟਰ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਜਿਹੜਾ ਹੈਗਾ ਹਸਪੀਟਲ ਦਾ ਕਾਰਗੁਜ਼ਾਰੀ ਦੇਖੀ ਹੈ ਤੇ ਉਹਨਾਂ ਨੇ ਆਪਣਾ ਉਹ ਠੀਕ ਮਹਿਸੂਸ। ਤੇ ਜਿਹੜੀ ਮੈਡੀਸਨ ਹੈ ਅੱਸੀ ਪਰਸੈਂਟ ਮਿਲ ਰਹੀ ਹੈ, ਪਰ ਜਿਹੜੀ ਵੀਹ ਪਰਸੈਂਟ ਹੈ ਉਹ ਵੀ ਅਸੀਂ ਕਰਵਾ ਦਾਂਗੇ, ਕਿਉਂਕਿ ਕਈ ਵਾਰ ਜ਼ਿਆਦਾ ਪੇਸ਼ੈਂਟ ਹੁੰਦੇ, ਅਸੀਂ ਆਰਡਰ ਪਾਇਆ ਹੁੰਦਾ, ਇਸ ਕਰਕੇ ਰਹਿ ਜਾਂਦੀ ਹੈ। ਤੇ ਜਿਹੜੀ ਨਵੀਂ ਬਿਲਡਿੰਗ ਹੈ, ਮੇਨ ਉਹਦੀ ਪ੍ਰੋਬਲਮ ਹੈਗੀ ਹੈ ਏਸੀ ਨਹੀਂ ਹੈਗੇ, ਤੇ ਜਿਹੜੀ ਹੈਗੀ ਉਹਦੀ ਬਿਜਲੀ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ। ਸਰ ਕਹਿ ਰਹੇ ਸਮਾਨ ਭੇਜ ਦੇਣ ਏਸੀ ਦਾ, ਉਸ ਤੋਂ ਬਾਅਦ ਅਸੀਂ ਸ਼ੁਰੂ ਕਰ।